D I G Harcharan Singh Bhullar case ਦੇ ਵਿੱਚ ਹੁਣ ਨਵਾਂ ਮੋੜ ਆ ਸਕਦਾ ਹੈ। ਉਹ ਨਵਾਂ ਮੋੜ ਕੀ ਹੈ? ਜਿਸ ਦੇ ਵਿੱਚ ਅੱਠ ਦੇ ਕਰੀਬ ਆਈਪੀਐਸ ਅਫਸਰ ਤੇ ਚਾਰ ਆਈਏਐਸ ਅਫਸਰ ਦੀ ਵੀ ਜਾਨ ਕੜਿੱਕੀ 'ਚ ਪੈ ਸਕਦੀ ਹੈ। ਸੀਬੀਆਈ ਦੇ ਹੱਥ ਉਹਨਾਂ ਤੱਕ ਵੀ ਪਹੁੰਚ ਸਕਦੇ ਨੇ। ਉਹ ਕਿਸ ਕਰਕੇ? ਕਿਉਂਕਿ ਹੁਣ ਅਰਜ਼ੀ ਦੇ ਦਿੱਤੀ ਗਈ ਹੈ ਅਦਾਲਤ ਨੂੰ, ਜਿਸ ਦੇ ਵਿੱਚ ਸੀਬੀਆਈ ਨੇ ਮਨਜ਼ੂਰੀ ਮੰਗੀ ਹੈ ਕਿ ਸਾਨੂੰ ਬਾਰਾਂ ਦਿਨ ਦਾ ਰਿਮਾਂਡ ਚਾਹੀਦਾ ਹੈ। ਅੱਜ ਅਦਾਲਤ ਵਿੱਚ ਕ੍ਰਿਸ਼ਾਨੂ ਨੂੰ ਪੇਸ਼ ਕੀਤਾ ਜਾਣਾ ਹੈ। ਹੁਣ ਕ੍ਰਿਸ਼ਾਨੂ ਇਸ ਸਾਰੀ ਕੜੀ ਦਾ ਅਹਿਮ ਮੋਹਰਾ ਹੈ, ਜਿਹੜਾ ਕਿ ਹਰਚਰਨ ਸਿੰਘ ਭੁੱਲਰ ਦਾ ਵਿਚੋਲਾ ਬਣ ਕੇ ਜਾਂ ਹੋਰ ਅਫਸਰਾਂ ਦਾ ਵਿਚੋਲਾ ਬਣ ਕੇ ਕਿਵੇਂ ਕਾਰੋਬਾਰੀਆਂ ਨਾਲ, ਬਿਲਡਰਾਂ ਦੇ ਨਾਲ ਤੇ ਹੋਰ ਲੋਕਾਂ ਦੇ ਨਾਲ ਪੈਸੇ ਦਾ ਲੈਣ ਦੇਣ ਕਰਾਉਂਦਾ ਸੀ। ਤਾਂ ਇਸ ਟਰੈਪ ਦੇ ਵਿੱਚ ਵੀ ਕ੍ਰਿਸ਼ਾਨੂ ਨੂੰ ਪਹਿਲਾਂ ਫੜਿਆ ਗਿਆ ਸੀਬੀਆਈ ਦੇ ਵੱਲੋਂ। ਉਸ ਤੋਂ ਬਾਅਦ ਉਸੇ ਦੇ ਆਧਾਰ ਦੇ ਉੱਤੇ ਫਿਰ ਅਗਲੇਰੀ ਕਾਰਵਾਈ ਪਾਈ ਗਈ ਹਰਚਰਨ ਸਿੰਘ ਭੁੱਲਰ ਉੱਤੇ। ਬਾਅਦ ਵਿੱਚ ਨਿਯਮਾਂ ਦੇ ਮੁਤਾਬਕ ਪੰਜਾਬ ਸਰਕਾਰ ਨੂੰ ਹਰਚਰਨ ਸਿੰਘ ਭੁੱਲਰ ਨੂੰ ਸਸਪੈਂਡ ਵੀ ਕਰਨਾ ਪਿਆ। ਹਾਲਾਂਕਿ ਇਸ ਸਾਰੇ ਮਾਮਲੇ ਦੇ ਵਿੱਚ ਹੁਣ ਤੱਕ ਜਿੰਨਾ ਕੈਸ਼ ਲੱਭਿਆ ਸੀਬੀਆਈ ਨੂੰ, ਗਹਿਣਾ ਗੱਟਾ ਲੱਭਿਆ ਜਾਂ ਹੋਰ ਜ਼ਰੂਰੀ ਦਸਤਾਵੇਜ਼ ਜਾਂ ਵੱਖ-ਵੱਖ ਥਾਵਾਂ ਤੇ ਨਾਮੀ ਬੇਨਾਮੀ ਪ੍ਰਾਪਰਟੀਆਂ ਦੇ ਵੇਰਵੇ ਸਾਹਮਣੇ ਆਏ ਨੇ ਸੀਬੀਆਈ ਦੀ ਜਾਂਚ ਤੋਂ ਬਾਅਦ, ਇਸ ਦੇ ਉੱਤੇ ਪੰਜਾਬ ਸਰਕਾਰ ਦੀਆਂ ਕੋਈ ਵੀ ਟਿੱਪਣੀਆਂ ਨਹੀਂ ਆਈਆਂ। ਇੱਕੋ ਟਿੱਪਣੀ ਮੁੱਖ ਮੰਤਰੀ ਦੀ ਆਈ ਸੀ ਜਾਂ ਫਿਰ ਟੀਵੀ ਡਿਬੇਟਸ ਦੇ ਵਿੱਚ aam aadmi party ਦੇ ਬੁਲਾਰਿਆਂ ਨੇ ਬਚਣ ਦੀ ਖਾਤਰ ਕਿ ਸਾਡੇ ਤੋਂ ਇਹ ਕਾਰਵਾਈ ਕਿਉਂ ਨਹੀਂ ਹੋਈ, ਤਾਂ ਕੁਝ ਨਾ ਕੁਝ ਆਪਣੇ ਪੱਧਰ ਦੇ ਉੱਤੇ ਮਨ ਨੂੰ ਤਸੱਲੀ ਦੇਣ ਲਈ ਦਲੀਲਾਂ ਜ਼ਰੂਰ ਦਿੱਤੀਆਂ। ਹਾਲਾਂਕਿ ਕੋਈ ਵੀ ਵਿਰੋਧੀ ਧਿਰ ਦੇ ਉੱਤੇ ਵਿਜੀਲੈਂਸ ਦਾ ਕੋਈ ਛਾਪਾ ਪੈਂਦਾ ਸੀ ਜਾਂ ਵਿਜੀਲੈਂਸ ਗ੍ਰਿਫਤਾਰ ਕਰਦੀ ਸੀ, ਤਾਂ ਪੰਦਰਾਂ ਪੰਦਰਾਂ ਦਿਨ, ਵੀਹ ਵੀਹ ਦਿਨ ਇੱਕ ਵੱਡੀ ਕੈਂਪੇਨ ਚਲਾਈ ਜਾਂਦੀ ਸੀ ਕਿ ਕਿਵੇਂ ਅਸੀਂ ਮੱਛੀ ਨੂੰ ਹੱਥ ਪਾਇਆ, ਵੱਡੀ ਮੱਛੀ ਨੂੰ ਹੱਥ ਪਾਇਆ, ਮਗਰਮੱਛਾਂ ਨੂੰ ਹੱਥ ਪੈ ਗਿਆ। ਇਹ ਸਰਕਾਰ ਦੇ ਪ੍ਰਚਾਰ ਵਿੱਚ ਆਮ ਅਸੀਂ ਦੇਖਿਆ। ਪਰ ਇਸ ਕੇਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ, ਖਾਸ ਕਰਕੇ ਸੱਤਾ ਤੇ aam aadmi party ਦੇ ਚਾਹੇ ਕੋਈ ਐਮਪੀ ਹੈ, ਐਮਐਲਏ ਹੈ, ਕੈਬਨਿਟ ਹੈ, ਮੰਤਰੀ ਹੈ ਜਾਂ ਇੱਥੋਂ ਤੱਕ ਮੁੱਖ ਮੰਤਰੀ, ਕੋਈ ਵੀ ਕਿਸੇ ਤਰ੍ਹਾਂ ਦੀ ਵਾਧੂ ਟਿੱਪਣੀ ਨਹੀਂ ਕੀਤੀ ਗਈ। ਇੱਕ ਬਿਆਨ ਜ਼ਰੂਰ ਆਇਆ ਕਿ ਅਸੀਂ ਕਿਸੇ ਵੀ ਭ੍ਰਿਸ਼ਟਾਚਾਰੀਆਂ ਦੇ ਨਾਲ ਨਹੀਂ, ਇਹ ਪਹਿਲਾਂ ਵੀ ਬਿਆਨ ਜ਼ਰੂਰ ਆਏ ਨੇ। ਹੁਣ ਗੱਲ ਕਰਦੇ ਹਾਂ ਕਿ ਕ੍ਰਿਸ਼ਾਨੂ ਦਾ ਜਿਹੜਾ ਬਾਰਾਂ ਦਿਨ ਦਾ ਰਿਮਾਂਡ ਮੰਗਿਆ ਗਿਆ, ਇਸ ਦੇ ਵਿੱਚ ਮੁਸ਼ਕਲਾਂ ਕਿਸ-ਕਿਸ ਦੀਆਂ ਵੱਧ ਸਕਦੀਆਂ ਨੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਜਦੋਂ ਸੀਬੀਆਈ ਨੇ ਪਹਿਲੀ ਵਾਰੀ ਅਦਾਲਤ 'ਚ ਪੇਸ਼ ਕੀਤਾ ਸੀ, ਸਭ ਦੀ ਉਮੀਦ ਸੀ ਕਿ ਹੁਣ ਰਿਮਾਂਡ ਮੰਗਿਆ ਜਾਣਾ ਹੈ, ਜੋ ਡਾਇਰੀਆਂ ਲੱਭੀਆਂ ਨੇ, ਦਸਤਾਵੇਜ਼ ਲੱਭੇ ਨੇ, ਉਸ ਆਧਾਰ ਦੇ ਉੱਤੇ ਤਾਰਾਂ ਜੋੜੀਆਂ ਜਾਣਗੀਆਂ ਹੋਰਨਾਂ ਦੇ ਨਾਲ ਵੀ, ਤਾਂ ਕਈ ਜਿਹੜੇ ਹੈ ਮੁਰਗੇ ਇਸ ਦੇ ਵਿੱਚ ਫਸ ਜਾਣਗੇ, ਚਾਹੇ ਉਹ ਆਈਏਐਸ ਅਫਸਰ ਹੈ, ਚਾਹੇ ਆਈਪੀਐਸ ਜਾਂ ਫਿਰ ਕੋਈ ਹੋਰ ਕਿਸਮ ਦਾ, ਚਾਹੇ ਕੋਈ ਸਿਆਸਤਦਾਨ ਹੀ ਕਿਉਂ ਨਾ ਹੋਵੇ। ਪਰ ਕ੍ਰਿਸ਼ਾਨੂ ਦੀ ਡਾਇਰੀ ਨੇ ਬੜੇ ਚਰਚੇ ਕਰਾਏ, ਇਸੇ ਕਰਕੇ ਉਸ ਵੇਲੇ ਤਾਂ ਰਿਮਾਂਡ ਨਹੀਂ ਲਿਆ ਗਿਆ ਤੇ ਸੀਬੀਆਈ ਦੇ ਅਧਿਕਾਰੀਆਂ ਤੋਂ ਜੋ ਸਾਡੇ ਜਾਣਕਾਰ ਦੱਸਦੇ ਨੇ, ਉਹ ਸਾਨੂੰ ਪਤਾ ਲੱਗਿਆ ਕਿ ਸੀਬੀਆਈ ਨੇ ਕਿਹਾ ਕਿ ਕਿਸੇ ਵੇਲੇ ਵੀ ਅਸੀਂ ਰਿਮਾਂਡ ਲਵਾਂਗੇ ਤੇ ਹੁਣ ਰਿਮਾਂਡ ਦੀ ਤਿਆਰੀ ਕਰ ਲਈ ਗਈ ਹੈ। ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਕੀ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਪੂਰੀ ਹੋਣ ਤੋਂ ਬਾਅਦ ਲਿਆ ਜਾਂਦਾ ਕਿ ਨਹੀਂ ਲਿਆ ਜਾਂਦਾ, ਇਸ ਦੇ ਬਾਰੇ ਹਾਲੇ ਸੀਬੀਆਈ ਨੇ ਕੋਈ ਵੀ ਗੱਲ ਪੱਤੇ ਨਹੀਂ ਸ਼ੋਅ ਕੀਤੇ, ਕੁਝ ਵੀ ਨਹੀਂ ਦੱਸਿਆ। ਪਰ ਕ੍ਰਿਸ਼ਾਨੂ ਨੂੰ ਲੈ ਕੇ ਜ਼ਰੂਰ ਇੱਕ ਅਰਜ਼ੀ ਲਿਖ ਦਿੱਤੀ ਗਈ ਹੈ, ਜਿਸ ਵਿੱਚ ਆਗਿਆ ਮੰਗੀ ਗਈ ਹੈ ਕਿ ਕ੍ਰਿਸ਼ਾਨੂ ਸ਼ਾਰਦਾ, ਜਿਹੜਾ ਕਿ ਇਸ ਕੇਸ ਦੇ ਵਿੱਚ ਵਿਚੋਲਾ ਸੀ ਔਰ ਕਈ ਅਫਸਰਾਂ ਦਾ ਉਸ ਦੇ ਉੱਤੇ ਦੋਸ਼ ਲੱਗਦੇ ਨੇ ਕਿ ਉਹ ਦਲਾਲ ਬਣਿਆ ਹੋਇਆ ਸੀ, ਜਿਸ ਦੇ ਵਿੱਚ ਉਹ ਪੈਸੇ ਦਾ ਲੈਣ ਦੇਣ ਕਰਦਾ ਰਿਹਾ ਹੁਣ ਤੱਕ, ਪਰ ਹੁਣ ਆਖਰਕਾਰ ਸੀਬੀਆਈ ਦੇ ਹੱਥ ਚੜ੍ਹਿਆ। ਕਿਸ ਸ਼ਿਕਾਇਤਕਰਤਾ? ਆਕਾਸ਼ ਬੱਤਾ ਸ਼ਿਕਾਇਤਕਰਤਾ ਦੇ ਕਰਕੇ, ਕਿਉਂਕਿ ਆਕਾਸ਼ ਬੱਤਾ ਨੂੰ ਵੀ ਉਸਨੇ ਹੀ ਰਾਹ ਦੱਸਿਆ ਸੀ ਕਿ ਜੇਕਰ ਤੂੰ ਇੱਕ ਸੌ ਪਚਵੰਜਾ ਨੰਬਰ ਐਫ ਆਈ ਆਰ ਤੋਂ ਬਚਣਾ ਚਾਹੁੰਦਾ ਤਾਂ ਮੇਰੀ ਬੜੀ ਚੰਗੀ ਦੋਸਤੀ ਹੈ ਹਰਚਰਨ ਸਿੰਘ ਭੁੱਲਰ ਦੇ ਨਾਲ, ਤੇ ਹੇਠਲੇ ਪੱਧਰ ਦੇ ਅਧਿਕਾਰੀਆਂ ਨੂੰ ਛੱਡ, ਮੈਂ ਤੇਰੀ ਸਿੱਧਾ ਰੋਪੜ ਰੇਂਜ ਦੇ DIG ਜਾਂ ਪੁਲਿਸ ਦੇ ਮਾਲਕ ਨਾਲ ਹੀ ਗੱਲ ਕਰਵਾ ਦਿੰਨਾ। ਤਾਂ ਇੱਥੋਂ ਉਹਨਾਂ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਗਿਆ। ਬਾਅਦ ਵਿੱਚ ਅੱਠ ਲੱਖ ਦਾ ਲੈਣ ਦੇਣ ਦੀ ਗੱਲ ਸਾਹਮਣੇ ਆਈ, ਜੋ ਕਿ ਇੱਕ ਕਾਲ ਰਿਕਾਰਡਿੰਗ ਆਡੀਓ ਦਾ ਸਬੂਤ ਵੀ ਜਿਹੜਾ ਸੀਬੀਆਈ ਨੂੰ ਆਕਾਸ਼ ਬੱਤਾ ਨੇ ਸੌਂਪਿਆ। ਹੁਣ ਗੱਲ ਕਰਦੇ ਹਾਂ ਕਿ ਜਦੋਂ ਬਾਰਾਂ ਦਿਨ ਦਾ ਰਿਮਾਂਡ ਮੰਗਿਆ ਜਾ ਰਿਹਾ ਤੇ ਇਸ ਦੇ ਵਿੱਚ ਇੱਕ ਚਰਚਾ ਛਿੜੀ ਹੈ ਕਿ ਭੁੱਲਰ ਦੇ ਇਸ ਵਿਚੋਲੀਏ, ਜਿਹੜਾ ਕਿ ਨਾਭਾ ਵਾਸੀ ਹੈ ਕ੍ਰਿਸ਼ਾਨੂ ਸ਼ਾਰਦਾ, ਜਿਹੜਾ ਫੜਿਆ ਗਿਆ, ਸੀਬੀਆਈ ਨੂੰ ਜਾਂਚ ਦੌਰਾਨ ਪਤਾ ਲੱਗਿਆ ਕਿ ਵਿਚੋਲੀਏ ਦੇ ਕੋਲ ਕਈ ਆਈਏਐਸ ਤੇ ਆਈਪੀਐਸ ਅਫਸਰਾਂ ਨਾਲ ਵੀ ਜਿਹੜੀ ਹੈ ਫੋਨ ਤੇ ਗੱਲਬਾਤ ਹੁੰਦੀ ਰਹੀ ਹੈ। ਔਰ ਫੋਨ ਤੇ ਭਾਵੇਂ ਡਾਇਰੀ ਵਿੱਚ ਲਿਖਿਆ ਹੋਵੇ, ਨਾਮ ਕਿਸੇ ਦਾ ਨਾ ਲਿਖਿਆ ਹੋਵੇ, ਸਭ ਤੋਂ ਵੱਡਾ ਹਥਿਆਰ ਜਾਂਚ ਦੇ ਵੇਲੇ ਜਿਹੜਾ ਵਰਤਿਆ ਜਾਂਦਾ ਉਹ ਆ ਮੋਬਾਈਲ ਫੋਨ, ਕਿ ਉਸ ਮੋਬਾਈਲ ਫੋਨ ਦੇ ਜ਼ਰੀਏ ਕਿਸ ਕਿਸ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ, ਕਿਹੜੇ ਸਿਆਸਤਦਾਨ ਦੇ ਨਾਲ ਤੇ ਕਿਹੜੇ ਸਿਆਸਤਦਾਨ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਉਸ ਦੀਆਂ ਫੋਨ ਉੱਤੇ ਕਈ ਕਈ ਘੰਟੇ, ਕਈ ਕਈ ਮਿੰਟ ਜਿਹੜੀਆਂ ਫੋਨ ਕਾਲਾਂ ਹੁੰਦੀਆਂ ਰਹੀਆਂ ਨੇ, ਉਹ ਕਿਸ ਵਜ੍ਹਾ ਕਰਕੇ ਹੁੰਦੀਆਂ ਸੀ, ਉਸ ਪਾਸੇ ਵੀ ਜਾਂਚ ਜਾ ਸਕਦੀ ਹੈ। ਉਸ ਦੇ ਵਿੱਚ ਕਈ ਸਿਆਸਤਦਾਨ ਜਿਨ੍ਹਾਂ ਨੇ ਤਸਵੀਰਾਂ ਕਰਵਾਈਆਂ ਕ੍ਰਿਸ਼ਾਨੂ ਨਾਲ ਜਾਂ ਕ੍ਰਿਸ਼ਾਨੂ ਨੇ ਉਹਨਾਂ ਨਾਲ ਤਸਵੀਰਾਂ ਖਿਚਵਾਈਆਂ, ਉਹ ਵੀ ਫਸ ਸਕਦੇ ਨੇ ਇਸ ਮਾਮਲੇ ਵਿੱਚ। ਪਰ ਜਿੱਥੋਂ ਤੱਕ ਰਹੀ ਗੱਲ ਭ੍ਰਿਸ਼ਟਾਚਾਰ ਦੀ, ਇਸ ਸਾਰੀ ਖੇਡ ਦੀ, ਉਸ ਦੇ ਵਿੱਚ ਹੁਣ ਕੁਝ ਅਫਸਰ ਵੀ ਨਿਸ਼ਾਨੇ ਉੱਤੇ ਆ ਗਏ ਨੇ ਸੀਬੀਆਈ ਦੇ, ਖਾਸ ਕਰਕੇ ਜੋ ਚੰਡੀਗੜ੍ਹ ਪ੍ਰਸ਼ਾਸਨ ਤੇ ਪੁਲਿਸ ਵਿਭਾਗ ਵਿੱਚ ਆਪਣੀਆਂ ਸੇਵਾਵਾਂ ਦੇ ਵੀ ਚੁੱਕੇ ਨੇ। ਇਸ ਸਮੇਂ ਚੰਡੀਗੜ੍ਹ ਪ੍ਰਸ਼ਾਸਨ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ ਕਿ ਸੋਮਵਾਰ ਨੂੰ ਸੀਬੀਆਈ ਨੂੰ ਇਸ ਮਾਮਲੇ ਵਿੱਚ ਕੋਰਟ ਤੋਂ ਜੇਕਰ ਕ੍ਰਿਸ਼ਾਨੂ ਦਾ ਬਾਰਾਂ ਦਿਨ ਦਾ ਰਿਮਾਂਡ ਜਿਹੜਾ ਮੰਗਿਆ ਗਿਆ, ਇਸ ਦੀ ਆਗਿਆ ਮਿਲ ਜਾਂਦੀ ਹੈ। ਜੇ ਬਾਰਾਂ ਦਿਨ ਰਿਮਾਂਡ ਨਾ ਮਿਲਿਆ ਅਦਾਲਤ ਤੋਂ, ਜੇ ਅੱਠ ਦਿਨ, ਸੱਤ ਦਿਨ ਜਾਂ ਫਿਰ ਇਸ ਤੋਂ ਵੀ ਘੱਟ ਦਿਨ ਦਾ ਮਿਲਿਆ, ਤਾਂ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਸਵਾਲ ਜਵਾਬ ਹੋਣਗੇ ਉਹ ਕਾਫੀ ਕੁਛ ਆ ਜਿਹੜੇ ਤਾਰਾਂ ਛੇੜ ਸਕਦੇ ਨੇ ਕਈ ਅਫਸਰਾਂ ਵੱਲ। ਹੁਣ ਇੱਕ ਰਿਪੋਰਟ ਦੇ ਮੁਤਾਬਕ ਅੱਠ ਆਈਪੀਐਸ ਅਫਸਰ ਤੇ ਚਾਰ ਆਈਏਐਸ ਅਫਸਰ ਨੇ ਜਿਹੜੇ ਕਿ ਇਸ ਮਾਮਲੇ ਵਿੱਚ ਸੀਬੀਆਈ ਦੇ ਸ਼ੱਕ ਦੇ ਘੇਰੇ ਵਿੱਚ ਆ ਚੁੱਕੇ ਨੇ, ਕਿਉਂਕਿ ਹੁਣ ਤੱਕ ਕ੍ਰਿਸ਼ਾਨੂ ਨੇ ਬੇਸ਼ੱਕ ਕ੍ਰਿਸ਼ਾਨੂ ਦਾ ਜਾਂ ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਨਹੀਂ ਮੰਗਿਆ ਗਿਆ, ਹੁਣ ਰਿਮਾਂਡ ਦੀ ਸਥਿਤੀ ਸ਼ੁਰੂ ਹੋਣੀ ਹੈ, ਪਰ ਮੁੱਢਲੇ ਘੰਟਿਆਂ ਦੇ ਵਿੱਚ ਜਦੋਂ ਹਿਰਾਸਤ ਵਿੱਚ ਲਿਆ ਗਿਆ ਸੀ ਕ੍ਰਿਸ਼ਾਨੂ ਨੂੰ, ਹਰਚਰਨ ਸਿੰਘ ਭੁੱਲਰ ਨੂੰ, ਤਾਂ ਉਹਨਾਂ ਕੁਝ ਘੰਟਿਆਂ ਦੇ ਦੌਰਾਨ ਜ਼ਰੂਰ ਕੁਝ ਸਵਾਲ ਹੋਏ ਸੀ, ਜਿਸ ਤੋਂ ਪਤਾ ਲੱਗਿਆ ਸੀ ਕਿ ਉਸ ਦੀ ਡਾਇਰੀ ਜਿਹੜੀ ਲੱਭੀ ਆ ਉਹਦੇ ਵਿੱਚ ਕੀ ਕੀ ਬੋਲਦਾ ਹੈ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਹੁਣ ਕ੍ਰਿਸ਼ਾਨੂ ਸ਼ਾਰਦਾ ਜੇਕਰ ਆਪਣੇ ਮੂੰਹੋਂ ਇਸ ਰਿਮਾਂਡ ਦੇ ਦੌਰਾਨ ਕਬੂਲਨਾਮੇ ਦੇ ਵਿੱਚ ਇਹਨਾਂ ਆਈਪੀਐਸ ਅਫਸਰਾਂ ਤੇ ਆਈਏਐਸ ਅਫਸਰਾਂ ਦੇ ਨਾਮ ਲੈ ਦਿੰਦਾ ਹੈ ਤੇ ਇਹ ਵੀ ਦੱਸ ਦਿੰਦਾ ਕਿ ਮੇਰੇ ਤੇ ਕਿਹੜੇ ਸਿਆਸਤਦਾਨਾਂ ਦਾ ਹੁਣ ਤੱਕ ਹੱਥ ਰਿਹਾ ਹੈ, ਚਾਹੇ ਪਿਛਲੀ ਕਾਂਗਰਸ ਸਰਕਾਰ ਸੀ ਜਾਂ ਮੌਜੂਦਾ aam aadmi party ਦੀ ਸਰਕਾਰ ਹੈ। ਹਰਚਰਨ ਸਿੰਘ ਭੁੱਲਰ ਤੇ ਵੀ ਸਿਆਸੀ ਹੱਥ ਕਿਹੜਾ ਰੱਖਿਆ ਹੋਇਆ ਸੀ, ਕਿ ਉਸ ਦਾ ਪੁਰਾਣੀਆਂ ਸਰਕਾਰਾਂ ਨਾਲ ਹੀ ਨੇੜਤਾ ਜ਼ਿਆਦਾ ਰਹੀ ਹੈ ਜਾਂ ਇਸ ਸਰਕਾਰ ਦੇ ਵਿੱਚ ਵੀ ਹਿੱਸਾ ਪੱਤੀ ਦਿੰਦਾ ਰਿਹਾ। ਇਹ ਸਾਰੀਆਂ ਗੱਲਾਂ ਦੇ ਹੁਣ ਖੁਲਾਸੇ ਹੋਣੇ ਸ਼ੁਰੂ ਹੋ ਜਾਣੇ ਨੇ, ਪਰ ਮੁਸ਼ਕਲਾਂ ਵੱਧ ਜਾਣੀਆਂ ਨੇ ਜਦੋਂ ਕ੍ਰਿਸ਼ਾਨੂ ਨੇ ਉਹਨਾਂ ਅਫਸਰਾਂ ਦਾ ਨਾਮ ਲੈ ਦਿੱਤਾ। ਅਸੀਂ ਵੀ ਇਸ ਵਕਤ ਇਸ ਕਰਕੇ ਹੀ ਨਾਮ ਨਹੀਂ ਦੱਸ ਪਾ ਰਹੇ ਆਈਪੀਐਸ ਅਫਸਰਾਂ ਦਾ ਤੇ ਆਈਏਐਸ ਅਫਸਰਾਂ ਦਾ, ਕਿਉਂਕਿ ਹੁਣ ਤੱਕ ਜਿਹੜੀ ਕ੍ਰਿਸ਼ਾਨੂ ਦੇ ਕੋਲੋਂ ਰਿਮਾਂਡ ਦੇ ਵਿੱਚ ਪੁੱਛਗਿੱਛ ਹੋਣੀ ਹੈ, ਉੱਥੋਂ ਸਥਿਤੀ ਸਾਰੀ ਕਲੀਅਰ ਹੋਵੇਗੀ। ਜੇਕਰ ਕ੍ਰਿਸ਼ਾਨੂ ਨਾਮ ਲੈ ਦਿੰਦਾ ਤਾਂ ਸੀਬੀਆਈ ਦਾ ਕੰਮ ਕਰਨ ਦਾ ਆਪਣਾ ਤੌਰ ਤਰੀਕਾ ਹੈ, ਉਸ ਦੇ ਵਿੱਚ ਜ਼ਿਆਦਾ ਜਾਣਕਾਰੀ ਹੈ ਜਿਹੜੀ ਰਿਵੀਲ ਨਹੀਂ ਕੀਤੀ ਜਾਂਦੀ ਜਾਂਚ ਦੇ ਦੌਰਾਨ। ਪ੍ਰੈਸ ਨੋਟ ਦੇ ਵਿੱਚ ਇੱਕ ਸੀਮਤ ਜਿਹੀ ਜਾਣਕਾਰੀ ਜ਼ਰੂਰ ਦਿੱਤੀ ਜਾਂਦੀ ਹੈ ਕਿ ਇਸ ਦੇ ਵਿੱਚ ਕੌਣ-ਕੌਣ ਤੇ ਕਿਵੇਂ-ਕਿਵੇਂ ਫੜਿਆ ਗਿਆ ਔਰ ਉਹਨਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ। ਹੁਣ ਤੱਕ ਸੀਬੀਆਈ ਨੇ ਇੱਕੋ ਹੀ ਪ੍ਰੈਸ ਨੋਟ ਜਾਰੀ ਕੀਤਾ ਹੈ ਸਾਰੇ ਕੇਸ ਵਿੱਚ, ਜਿਸ ਵਿੱਚ ਡਿਟੇਲ ਸਾਂਝੀ ਕੀਤੀ ਸੀ ਕਿ ਹਰਚਰਨ ਸਿੰਘ ਭੁੱਲਰ ਦੇ ਘਰੋਂ ਕੀ ਕੁਝ ਬਰਾਮਦ ਹੋਇਆ। ਉਸ ਤੋਂ ਬਾਅਦ ਜਿਹੜੀ ਸੀਬੀਆਈ ਦੀ ਰੇਡ ਵੱਜਦੀ ਹੈ, ਉਹ ਮੀਡੀਆ ਦੀ ਗਰਾਊਂਡ ਰਿਪੋਰਟ ਦੇ ਜ਼ਰੀਏ ਹੀ ਲੋਕਾਂ ਤੱਕ ਪੁੱਜ ਰਹੀ ਹੈ ਕਿ ਅੱਜ ਫਲਾਣੇ ਥਾਂ ਦੇ ਉੱਤੇ ਭੁੱਲਰ ਫਾਰਮ ਤੇ ਗਏ, ਮਹਿਲ ਫਾਰਮ ਤੇ ਗਏ, ਚੰਡੀਗੜ੍ਹ ਦੀ ਕੋਠੀ ਵਿੱਚ ਫਿਰ ਦੁਬਾਰਾ ਛਾਪਾ ਪੈ ਗਿਆ, ਕਿਉਂਕਿ ਪੈਮਾਇਸ਼ ਕੀਤੀ ਜਾ ਰਹੀ ਹੈ ਸਾਰੀਆਂ ਚੀਜ਼ਾਂ ਦੀ। ਕਿਉਂਕਿ ਇੱਕ ਗੱਲ ਹੋਰ ਤੈਅ ਹੋ ਗਈ ਹੈ ਇੱਥੇ, ਰਿਮਾਂਡ ਦੇ ਨਾਲ ਤੇ ਆਈਏਐਸ ਤੇ ਆਈਪੀਐਸ ਹੋਰਨਾਂ ਅਫਸਰਾਂ ਨੇ ਕੜਿੱਕੀ 'ਚ ਫਸਣਾ ਹੈ। ਪਰ ਜਿੱਥੋਂ ਤੱਕ ਰਹੀ ਗੱਲ DIG ਹਰਚਰਨ ਸਿੰਘ ਭੁੱਲਰ ਦੀ, ਉਸ ਦਾ ਹੁਣ ਬਚਣਾ ਇਸ ਕਰਕੇ ਮੁਸ਼ਕਲ ਜਾਪ ਰਿਹਾ ਹੈ ਇਸ ਸਾਰੇ ਕੇਸ ਦੇ ਵਿੱਚ, ਕਿਉਂਕਿ ਹੁਣ ਉਸ ਦੇ ਉੱਤੇ ਇੱਕ ਹੋਰ ਕੇਸ ਪੈਣ ਜਾ ਰਿਹਾ ਹੈ ਜਿਹੜਾ ਕਿ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਹੈ, ਕਿਉਂਕਿ ਉਸਨੇ ਜਿਹੜੇ ਆਪਣੇ ਪ੍ਰਾਪਰਟੀ ਦੇ ਵੇਰਵੇ ਸਰਕਾਰ ਨਾਲ ਸਾਂਝੇ ਕੀਤੇ ਸੀ, ਉਸ ਦੇ ਵਿੱਚ ਤੇ ਆਪਣੀ ਜਾਇਦਾਦ ਸਾਰੇ ਵਸੀਲਿਆਂ ਤੋਂ ਆਮਦਨ ਦੀ ਸੋਲਾਂ ਕਰੋੜ ਰੁਪਈਆ ਸ਼ੋਅ ਕੀਤੀ ਸੀ। ਪਰ ਚਾਲੀ ਤੋਂ ਪੰਜਾਹ ਨਾਮੀ ਤੇ ਬੇਨਾਮੀ ਜਦੋਂ ਜਾਇਦਾਦਾਂ ਹੀ ਸਾਹਮਣੇ ਆ ਗਈਆਂ, ਸੋਲਾਂ ਕਰੋੜ ਦੀ ਤਾਂ ਇੱਕ ਪ੍ਰਾਪਰਟੀ ਚੰਡੀਗੜ੍ਹ ਦੇ ਵਿੱਚ ਹੀ ਕੋਈ ਲੱਭ ਗਈ, ਉਹਦੀ ਕੀਮਤ ਹੀ ਹੋਏਗੀ। ਇਸ ਤਰੀਕੇ ਦੇ ਨਾਲ ਕਈ ਕਰੋੜਾਂ ਦੀ ਪ੍ਰਾਪਰਟੀ ਹੈ ਜਿਹੜੀ ਹਰਚਰਨ ਸਿੰਘ ਭੁੱਲਰ ਦੇ ਨਾਮ ਬੋਲ ਸਕਦੀ ਹੈ, ਪਰ ਉਹਨਾਂ ਦੇ ਆਮਦਨ ਦੇ ਜਿਹੜੇ ਸਰੋਤ ਨੇ ਜਾਂ ਉਹਨਾਂ ਦੇ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ, ਜੇਕਰ ਉਹ ਘੱਟ ਪੈ ਗਏ, ਇਸ ਦਾ ਹੀ ਲੇਖਾ ਜੋਖਾ ਸੀਬੀਆਈ ਵੱਲੋਂ ਕੀਤਾ ਜਾ ਰਿਹਾ ਹੈ, ਤਾਂ ਫਿਰ ਇੱਕ ਕੇਸ ਹੋਰ ਵੱਟ ਤੇ ਪਿਆ ਜਿਹੜਾ ਕਿ ਹਰਚਰਨ ਸਿੰਘ ਭੁੱਲਰ ਨੂੰ ਸਾਹਮਣਾ ਕਰਨਾ ਪਵੇਗਾ। ਹਾਲਾਂਕਿ ਹੁਣ ਸਾਰੇ ਕੇਸ ਦੇ ਦੌਰਾਨ ਇੱਕੋ ਦਫਾ ਹੀ ਜਿਹੜਾ ਆ ਹਰਚਰਨ ਸਿੰਘ ਭੁੱਲਰ ਦਾ ਬਿਆਨ ਸਾਹਮਣੇ ਆਇਆ ਸੀ ਕਿ ਮੈਨੂੰ ਕੋਰਟ ਇਨਸਾਫ ਦੇਵੇਗੀ ਔਰ ਕੋਰਟ ਦੇ ਵਿੱਚ ਮੈਂ ਹਰ ਇੱਕ ਗੱਲ ਦਾ ਜਵਾਬ ਦੇਣ ਲਈ ਤਿਆਰ ਹਾਂ। ਇਹ ਗੱਲ ਦਾ ਦਾਅਵਾ ਤਾਂ ਕਰ ਦਿੱਤਾ ਗਿਆ, ਪਰ ਇਸ ਦਾਅਵੇ ਦੇ ਕਰਕੇ ਬਚਣਾ ਕਿੰਨਾ ਕੁ ਸੌਖਾ ਹੈ ਹਰਚਰਨ ਸਿੰਘ ਭੁੱਲਰ ਦਾ, ਇਸ ਦੇ ਬਾਰੇ ਹਾਲੇ ਤੱਕ ਕੁਝ ਵੀ ਨਹੀਂ ਕਿਹਾ ਜਾ ਸਕਦਾ। ਮੁਸ਼ਕਲਾਂ ਵੱਧ ਸਕਦੀਆਂ ਨੇ ਹਰਚਰਨ ਸਿੰਘ ਭੁੱਲਰ ਦੇ ਨਾਲ ਨਾਲ ਹੋਰਨਾਂ ਵੀ ਕਈ ਆਈਏਐਸ ਤੇ ਆਈਪੀਐਸ ਅਫਸਰਾਂ ਦੀਆਂ, ਕਿਉਂਕਿ ਕ੍ਰਿਸ਼ਾਨੂ ਦਾ ਰਿਮਾਂਡ ਹੁਣ ਸੀਬੀਆਈ ਲੈਣ ਜਾ ਰਹੀ ਹੈ। ਅਦਾਲਤ ਵਿੱਚ ਅੱਜ ਪੇਸ਼ ਕੀਤਾ ਜਾਣਾ ਹੈ। ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਕ੍ਰਿਸ਼ਾਨੂ ਦਾ ਰਿਮਾਂਡ ਕਿੰਨੇ ਦਿਨ ਦਾ ਮਿਲਦਾ ਹੈ ਔਰ ਉਹਨਾਂ ਦਿਨਾਂ ਦੇ ਵਿੱਚ ਕਿੰਨੇ ਸਵਾਲਾਂ ਦੇ ਜਵਾਬਾਂ ਦੇ ਵਿੱਚੋਂ ਕਿੰਨੇ ਅਫਸਰਾਂ ਦੇ ਮੂੰਹੋਂ ਆਪਣੇ ਨਾਮ ਲੈਂਦਾ ਹੈ ਕ੍ਰਿਸ਼ਾਨੂ, ਉਸ ਦੇ ਉੱਤੇ ਸਭ ਕੁਝ ਨਿਰਭਰ ਕਰਦਾ ਹੈ। ਜਿਵੇਂ ਕੋਈ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।